ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਸ਼੍ਰੋਮਣੀ ਅਕਾਲੀ ਦਲ ਦੇ ਸੁਖਬੀਰ ਸਿੰਘ ਬਾਦਲ ਦਾ ਇੱਕ ਨਵਾਂ ਧਮਾਕਾ। ਇੱਕ ਪਾਸੇ ਨਵੀਂ ਸ਼੍ਰੋਮਣੀ ਅਕਾਲੀ ਦਲ ਦਾ ਬਣ ਜਾਣਾ, ਜਿੱਥੇ ਸ਼੍ਰੋਮਣੀ ਅਕਾਲੀ ਦਲ ਦਾ ਨਵਾਂ ਪ੍ਰਧਾਨ ਚੁਣ ਲਿਆ ਚੁਣ ਲਏ ਗਏ ਨੇ ਜੋ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ, ਤੇ ਲੇਕਿਨ ਦੂਸਰੇ ਪਾਸੇ ਲਗਾਤਾਰ ਹੀ ਖਬਰਾਂ ਨਿਕਲ ਕੇ ਆ ਰਹੀਆਂ ਨੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਕਿਤੇ ਨਾ ਕਿਤੇ ਜੋ ਹੈ ਆਪਣੀ ਗਲਤੀ ਨੂੰ ਵੀ ਤਾਂ ਉਹਨਾਂ ਨੇ ਪਹਿਲਾਂ ਤੇ ਮੰਨਿਆ ਨਹੀਂ ਹੈਗਾ, ਲੇਕਿਨ ਹੁਣ ਲਗਾਤਾਰ ਹੀ ਕੰਮ ਕਰਦੇ ਨਜ਼ਰ ਆ ਰਹੇ ਨੇ। ਜੇਕਰ ਗੱਲ ਕਰੀਏ ਤਾਂ ਜਿੱਥੇ ਵੱਡੇ ਸਵਾਲ ਖੜੇ ਕਰ ਦਿੱਤੇ ਗਏ ਮਨਜਿੰਦਰ ਸਿੰਘ ਸਿਰਸਾ ਨੇ ਤੇ ਅਸ਼ਵ ਜੋ ਪ੍ਰਧਾਨ ਨੇ ਅਸ਼ਵਨੀ ਕੁਮਾਰ, ਕਿ ਤੁਹਾਡੀ ਅਸਲੀ ਸ਼੍ਰੋਮਣੀ ਅਕਾਲੀ ਦਲ ਹੈ, ਕਿਉਂਕਿ ਅਸੀਂ ਤਾਂ ਸ਼੍ਰੋਮਣੀ ਅਕਾਲੀ ਦਲ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਤੋਂ ਚੱਲਦੀ, ਅਸੀਂ ਤਾਂ ਉਹਨੂੰ ਮਨਜ਼ੂਰ ਕਰਦੇ ਹਾਂ ਜੋ ਗੁਰੂ ਦੇ ਹੁਕਮਾਂ ਨਾਲ ਚੱਲਦੀ ਹੈ, ਤੁਹਾਡੀ ਸ਼੍ਰੋਮਣੀ ਅਕਾਲੀ ਦਲ ਨੂੰ ਅਸੀਂ ਨਹੀਂ ਮੰਨਦੇ। ਜਿੱਥੇ ਸੁਖਬੀਰ ਸਿੰਘ ਬਾਦਲ ਨੂੰ ਲਗਾਤਾਰ ਝਟਕੇ ਤੇ ਝਟਕਾ ਵੀ ਲੱਗਾ, ਜਿੱਥੇ ਵੱਡਾ ਬਿਆਨ ਨਿਕਲ ਕੇ ਆਇਆ ਚਰਨਜੀਤ ਬਰਾੜ ਦਾ ਕਿ ਸੁਖਬੀਰ ਸਿੰਘ ਬਾਦਲ ਨੂੰ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਪਤਾ ਚੱਲੇਗਾ, ਹਜੇ ਤੇਲ ਵੇਖੋ ਤੇ ਤੇਲ ਦੀ ਧਾਰ ਵੇਖੋ। ਲੇਕਿਨ ਫਿਰ ਵੀ ਉਹਦੇ ਨਾਲ ਚੱਲਦਿਆਂ ਚੱਲਦਿਆਂ ਜਿਹੜੇ ਸੁਖਬੀਰ ਸਿੰਘ ਬਾਦਲ ਨੇ ਉਹਨਾਂ ਨੂੰ ਹਾਲਾਂਕਿ ਪੰਥ ਵੱਲੋਂ ਵੀ ਨਕਾਰਿਆ ਗਿਆ, ਪੰਥ ਦੇ ਲੋਕਾਂ ਵੱਲੋਂ ਵੀ ਨਕਾਰਿਆ ਗਿਆ, ਲੇਕਿਨ ਫਿਰ ਵੀ ਸੁਖਬੀਰ ਸਿੰਘ ਬਾਦਲ ਦੇ ਅੰਦਰ ਪਤਾ ਨਹੀਂ ਕੀ ਹਲਚਲ ਮੱਚੀ ਹੋਈ ਹੈ, ਕੀ ਗੱਲ ਮੱਚੀ ਹੋਈ ਹੈ, ਜਿਹੜੇ ਹੁਣ ਵੀ ਉਹ ਆਪਣੀਆਂ ਜਿਹੜਾ ਵੋਟਾਂ ਦਾ ਬੈਂਕ ਭਰਨ ਵਾਸਤੇ ਲਗਾਤਾਰ ਲੋਕਾਂ ਨਾਲ ਜੁੜਦੇ ਨਜ਼ਰ ਆ ਰਹੇ ਨੇ। ਤੁਹਾਨੂੰ ਦੱਸ ਦਿੰਦੇ ਆ ਕਿ ਇੱਕ ਅਹਿਮ ਖਬਰ ਨਿਕਲ ਕੇ ਆਈ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਅੱਜ ਪਾਰਟੀ ਦੇ ਪਚਵੰਜਾ ਸੀਨੀਅਰ ਆਗੂਆਂ ਨੂੰ ਉਪ ਪ੍ਰਧਾਨ ਨਿਯੁਕਤ ਕਰਨ ਦਾ ਐਲਾਨ ਕੀਤਾ ਹੈ। ਤੁਹਾਨੂੰ ਦੱਸ ਦਿੰਦੇ ਆ ਕਿ ਜਿੱਥੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਰੱਜ ਕੇ ਵਿਰੋਧ ਕੀਤਾ ਜਾ ਰਿਹਾ ਹੈ, ਜਿੱਥੇ ਸੱਤ ਮੈਂਬਰੀ ਕਮੇਟੀ ਜਿਹਦੇ ਪੰਜ ਮੈਂਬਰ ਕਾਰਜਸ਼ੀਲ ਨੇ, ਉਹਨਾਂ ਵੱਲੋਂ ਬਿਲਕੁਲ ਪੰਥ ਦੇ ਨਾਲ ਉਹਨਾਂ ਨੂੰ ਤੋੜ ਦਿੱਤਾ ਗਿਆ, ਉਹਨਾਂ ਦੇ ਮੁੱਖ ਦਫ਼ਤਰਾਂ ਦੇ ਉੱਤੇ ਕਬਜ਼ਾ ਕੀਤਾ ਜਾਵੇਗਾ, ਉਹਨਾਂ ਦੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਉਹਨਾਂ ਨੂੰ ਤੱਕੜੀ ਦਾ ਨਿਸ਼ਾਨ ਹੈ ਉਹ ਵੀ ਖੋਹ ਲਿਆ ਜਾਵੇਗਾ। ਲੇਕਿਨ ਉਹਦੇ ਚੱਲਦਿਆਂ ਫਿਰ ਵੀ ਸੁਖਬੀਰ ਸਿੰਘ ਬਾਦਲ ਜਿਹੜਾ ਸ਼੍ਰੋਮਣੀ ਅਕਾਲੀ ਦਲ ਤੇ ਆਪਣਾ ਹੱਕ ਜਮਾ ਕੇ ਬੈਠੇ ਹੋਏ ਨੇ, ਜਿੱਥੇ ਲਗਾਤਾਰ ਲੋਕਾਂ ਨੂੰ ਮਿਲ ਰਹੇ ਨੇ, ਵੱਡੇ ਇਕੱਠ ਕਰ ਰਹੇ ਨੇ। ਲੇਕਿਨ ਹੁਣ ਜਿਹੜਾ ਸ਼੍ਰੋਮਣੀ ਅਕਾਲੀ ਦਲ ਨੇ ਨਵਾਂ ਕੀਤਾ ਹੈ ਪ੍ਰਧਾਨ ਜੋ ਹਰਪ੍ਰੀਤ, ਜਿਹੜੇ ਗਿਆਨੀ ਹਰਪ੍ਰੀਤ ਸਿੰਘ ਜੀ ਨੇ, ਉਹਨਾਂ ਨੇ ਕਿਹਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਅਸੀਂ ਹਾਂ, ਅਸੀਂ ਜਾਣਦੇ ਹਾਂ ਪੰਥ ਦੇ ਲੋਕਾਂ ਨੂੰ ਜੋੜਨਾ, ਪੰਥ ਦੇ ਲੋਕਾਂ ਨਾਲ ਕਿਵੇਂ ਦੀ ਗੱਲਬਾਤ ਕਰਨਾ। ਲੇਕਿਨ ਉਹਦੇ ਚੱਲਦਿਆਂ ਹੀ ਹੁਣ ਪਚਵੰਜਾ ਜਿਹੜੇ ਨੇ ਇੰਚਾਰਜ ਲਾਉਣ ਦੀ ਗੱਲ ਸਾਹਮਣੇ ਆ ਰਹੀ ਹੈ, ਜਿੱਥੇ ਪਚਵੰਜਾ ਸੀਨੀਅਰ ਆਗੂਆਂ ਨੂੰ ਉਪ ਪ੍ਰਧਾਨ ਨਿਯੁਕਤ ਕਰਨ ਦਾ ਵੀ ਐਲਾਨ ਕਰ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ। ਹਾਲਾਂਕਿ ਅਜੇ ਤੱਕ ਉਹਨਾਂ ਨੇ ਆਪਣੀ ਹਿੰਡ ਨਹੀਂ ਛੱਡੀ, ਉਹ ਲਗਾਤਾਰ ਹੀ ਆਪਦੀਆਂ ਪਾਰਟੀਆਂ ਦੇ ਪਾਰਟੀ ਦੇ ਨਾਲ ਅੱਗੇ ਦੀ ਅੱਗੇ ਕੰਮ ਕਰ ਰਹੇ ਨੇ, ਲੇਕਿਨ ਲੋਕਾਂ ਤੇ ਪੰਥ ਵੱਲੋਂ ਉਹ ਨਕਾਰੇ ਹੋਏ ਨੇ। ਸਤਿ ਸ਼੍ਰੀ।